ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਹਿਮ ਉਪਰਾਲੇ ਮੁਕਤਸਰ ਦੀਆਂ ਖੇਤੀ ਸੂਚਨਾਵਾਂ YouTube channel ਦੇ ਉੱਤੇ ਆਪ ਸਭ ਦਾ ਸਵਾਗਤ ਹੈ ਜੀ। ਕਿਸਾਨ ਵੀਰੋ, ਹੁਣ ਜਿਹੜਾ ਸਮਾਂ ਚੱਲ ਰਿਹਾ, ਕਣਕ ਦੀ ਜਿਹੜੀ ਕਟਾਈ ਹੋ ਰਹੀ ਹੈ ਔਰ ਕਾਫੀ ਏਰੀਆ ਦੇ ਵਿੱਚ ਕਟਾਈ ਹੋ ਚੁੱਕੀ ਹੈ ਔਰ ਕਿਸਾਨ ਮੰਡੀਆਂ ਦੇ ਵਿੱਚ ਆਪਣੀ ਕਣਕ ਲੈ ਕੇ ਜਾ ਰਹੇ ਨੇ ਔਰ ਤੂੜੀ ਬਣਾਉਣ ਦਾ ਜਿਹੜਾ ਰੁਝਾਨ ਆ ਉਹ ਵੀ ਲਗਾਤਾਰ ਚੱਲ ਰਿਹਾ। ਪਰੰਤੂ ਆਮ ਦੇਖਣ ਵਿੱਚ ਆਇਆ ਕਿ ਕਈ ਵਾਰ ਕਿਸਾਨ ਵੀਰ ਕਣਕ ਦੀ ਕਟਾਈ ਤੋਂ ਬਾਅਦ ਜਿਹੜੇ ਕਰਚੇ ਰਹਿ ਜਾਂਦੇ ਆ, ਨਾੜ ਰਹਿ ਜਾਂਦਾ, ਉਹਨੂੰ ਵੀ ਅੱਗ ਲਾ ਦਿੰਦੇ ਆ। ਸੋ ਇਸ ਵਿਸ਼ੇ ਦੇ ਉੱਤੇ ਅੱਜ ਤੁਹਾਡੇ ਰੂਬਰੂ ਕਰ ਰਹੇ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਕਰਨਜੀਤ ਸਿੰਘ ਗਿੱਲ, ਕਿ ਉਹ ਇਸ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਡਾਕਟਰ ਸਾਹਿਬ, YouTube channel Muktsar ਦੀਆਂ ਖੇਤੀ ਸੂਚਨਾਵਾਂ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਜੀ ਕਿ ਸਾਡੇ ਕਿਸਾਨ ਵੀਰਾਂ ਨਾਲ ਇਹ ਵਿਚਾਰ ਸਾਂਝੇ ਕਰੋ ਜੀ ਕਿ ਕਣਕ ਦੀ ਕਟਾਈ ਤੋਂ ਬਾਅਦ ਜਿਹੜਾ ਕਣਕ ਦਾ ਨਾੜ ਰਹਿ ਜਾਂਦਾ, ਉਹਨੂੰ ਅੱਗ ਲਾਉਣ ਦਾ ਕਈ ਵਾਰੀ ਰੁਝਾਨ ਕਿਸਾਨਾਂ ਦੇ ਵਿੱਚ ਆ ਜਾਂਦਾ, ਇਸ ਬਾਰੇ ਤੁਹਾਡੀ ਕੀ ਰਾਏ ਹੈ?
ਕਿਸਾਨ ਭਰਾਵੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਅੱਗ ਲਾਉਣ ਦੇ ਨੁਕਸਾਨ ਆ, ਜਿਹੜੀ ਵੀ ਫਸਲਾਂ ਦੀ ਰਹਿੰਦ ਖੂੰਹਦ ਆ, ਜਿਵੇਂ ਖਾਸ ਤੌਰ ਤੇ ਹੁਣ ਕਣਕ ਦਾ ਨਾੜ ਆ ਉਹਨੂੰ ਅੱਗ ਨਹੀਂ ਲਾਉਣੀ।
ਜੀ,
ਇਹਦੇ 'ਚ ਆਪਾਂ ਨੂੰ ਪਤਾ ਵੀ ਉਹ ਐਕਟ ਬਣਿਆ ਹੋਇਆ, ਉਹਦੇ ਮੁਤਾਬਕ ਸਰਕਾਰਾਂ ਵੱਲੋਂ ਥੋੜ੍ਹੀ ਸਖਤੀ ਵੀ ਕੀਤੀ ਜਾਂਦੀ ਆ, ਪਰ ਅਸੀਂ ਆਪਣੇ ਖੇਤੀਬਾੜੀ ਵਿਭਾਗ ਵੱਲੋਂ ਤੁਹਾਨੂੰ ਅਵੇਅਰ ਕਰਦੇ ਹਾਂ, ਜਾਗਰਤ ਕਰਦੇ ਹਾਂ ਕਿ ਜਿਹੜਾ ਵੀ ਅਸੀਂ ਭਾਵੇਂ ਉਹਦਾ ਨਾੜ ਹੋਵੇ ਜਾਂ ਤੂੜੀ ਬਣਾਉਣ ਤੋਂ ਬਾਅਦ ਜਿਹੜੀ ਵੀ ਰਹਿੰਦ ਖੂੰਹਦ ਰਹਿ ਜਾਂਦੀ ਆ, ਉਹਨੂੰ ਜਦੋਂ ਅਸੀਂ ਅੱਗ ਲਾਉਣੇ ਆ ਤਾਂ ਉਹਦੇ ਨਾਲ ਅਸੀਂ ਇਹ ਕੰਮ ਗੈਰ ਕਾਨੂੰਨੀ ਕਰਦੇ ਹਾਂ।
ਜੀ ਜੀ।
ਇਸ ਕਰਕੇ ਅਸੀਂ ਇਸ ਮਾਧਿਅਮ ਦੇ ਰਾਹੀਂ, YouTube channel ਦੇ ਰਾਹੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਅੱਗ ਲਾਉਣ ਦਾ ਸਿਲਸਿਲਾ ਨਾ ਸ਼ੁਰੂ ਕੀਤਾ ਜਾਵੇ। ਜਿਹੜੇ ਨੁਕਸਾਨ ਹੋਣ ਵਾਲੇ ਆ ਉਹਦੇ ਤੋਂ ਵੀ ਪਰਹੇਜ਼ ਹੋਊਗਾ ਤੇ ਨਾਲ ਅਸੀਂ ਕਿਸੇ ਵੀ ਸਖਤਾਈ ਦਾ ਜਿਹੜਾ ਉਹ ਮਤਲਬ ਉਹਦੇ ਤੋਂ ਬਚੇ ਰਵਾਂਗੇ।
ਡਾਕਟਰ ਸਾਹਿਬ, ਇੱਕ ਪਿਛਲੇ ਦਿਨਾਂ ਦੇ ਵਿੱਚ ਹੀ ਦੇਖਣ ਨੂੰ ਆਇਆ ਕਿ ਕਈ ਪਿੰਡਾਂ ਦੇ ਵਿੱਚ, ਆਪਣੇ ਮੁਕਤਸਰ ਸਾਹਿਬ ਦੇ ਵਿੱਚ ਵੀ ਤੇ ਪੰਜਾਬ ਦੇ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਸਾਡੇ ਕਿਸਾਨਾਂ ਦਾ ਬੜਾ ਨੁਕਸਾਨ ਹੋਇਆ, ਕਣਕ ਦੇ ਨੂੰ ਅੱਗ ਲੱਗ ਗਈ ਔਰ ਬਹੁਤ ਸਾਰਾ ਨੁਕਸਾਨ ਉਹਨਾਂ ਦਾ, ਜਾਨੀ ਮਾਲੀ ਵੀ ਨੁਕਸਾਨ ਹੋਇਆ ਵਿਆ। ਤਾਂ ਇਹ ਤਾਂ ਕੁਦਰਤੀ ਕਰੋਪੀ ਹੈ ਜੀ। ਇਸ ਦੇ ਨਾਲ ਕਈ ਵਾਰ ਜਦੋਂ ਕਈ ਕਿਸੇ ਚੀਜ਼ ਦੀ ਗਿਆਨ ਦੀ ਘਾਟ ਕਾਰਨ ਜਾਂ ਮਿੱਟੀ ਨਾਲ ਸੰਬੰਧਿਤ ਜੋ ਵੀ ਗਿਆਨ ਆ ਸਾਡਾ, ਉਹਦੀ ਗਿਆਨ ਦੀ ਘਾਟ ਕਾਰਨ ਸਾਡੇ ਕਿਸਾਨ ਤੂੜੀ ਬਣਾਉਣ ਤੋਂ ਬਾਅਦ ਵੀ ਜਿਹੜੇ ਕਣਕ ਦੇ ਖੜ੍ਹੇ ਹੋਏ ਕਰਚੇ ਆ ਉਹਨਾਂ ਨੂੰ ਵੀ ਅੱਗ ਲਾ ਦਿੰਦੇ। ਤਾਂ ਉਸ ਅੱਗ ਲਾਉਣ ਨਾਲ ਮਿੱਟੀ ਦੀ ਉਪਜਾਊ ਸ਼ਕਤੀ 'ਤੇ ਅਤੇ ਮਿੱਟੀ ਦੀ ਸਿਹਤ 'ਤੇ ਕਿੰਨਾ ਕੁ ਅਸਰ ਪੈਂਦਾ ਜੀ?
ਵੇਖੋ ਕਿਸਾਨ ਭਰਾਵੋ, ਪਿਛਲੇ ਦਿਨਾਂ 'ਚ ਅੱਗਾਂ ਜਿਹੜੀਆਂ ਆਪਣੇ ਆਪ ਕੁਦਰਤੀ ਤੌਰ 'ਤੇ ਵੀ ਲੱਗੀਆਂ, ਜਿਹਦੇ ਨਾਲ ਅਸੀਂ ਵੇਖਿਆ ਵੀ ਪੰਜਾਬ ਦੇ ਵਿੱਚ ਕਾਫੀ ਨੁਕਸਾਨ ਹੋਇਆ, ਸਾਡੀਆਂ ਕਣਕਾਂ ਵੀ ਸੜ ਗਈਆਂ। ਉਹਦੇ 'ਚ ਕਈ ਕਾਰਨ ਸੀਗਾ, ਜਿਵੇਂ ਕਈ ਵਾਰੀ ਹੁੰਦਾ ਵੀ ਅਸੀਂ ਕਣਕ ਸਾਡੀ ਨੇੜੇ ਖੜ੍ਹੀ ਆ ਅਤੇ ਅਸੀਂ ਤੂੜੀ ਬਣਾਉਣ ਲੱਗ ਪੈਂਦੇ ਹਾਂ, ਰਸਤੇ 'ਚ ਕੋਈ ਰੋੜਾ ਆਉਂਦਾ ਜਾਂ ਕੋਈ ਪੱਥਰ ਆਉਂਦਾ ਅਤੇ ਉਹਦੀ ਰਗੜ ਦੇ ਨਾਲ ਵੀ ਅੱਗ ਪੈਦਾ ਹੋ ਜਾਂਦੀ ਆ। ਕਿਤੇ ਵੈਸੇ ਤਾਂ ਸਰਕਾਰ ਵੱਲੋਂ ਬਿਜਲੀ ਬੰਦ ਰਹੀ ਆ, ਪਰ ਬਾਏ ਚਾਂਸ ਕਿਤੇ ਬਿਜਲੀ ਚੱਲਦੀ ਸੀ, ਉੱਥੋਂ ਸਪਾਰਕਿੰਗ ਦੇ ਨਾਲ ਵੀ ਸਾਡੇ ਚੰਗਿਆੜੇ ਜਿਹੜਾ ਉਹ ਅੱਗ ਦਾ ਕਾਰਨ ਬਣਦੇ ਆ। ਅਤੇ ਇੱਕ ਇਹ ਵੀ ਵੇਖਿਆ ਵੀ ਉੱਧਰੋਂ ਸਾਡੀਆਂ ਕਣਕਾਂ ਖੜ੍ਹੀਆਂ ਸੀ ਅਤੇ ਕਈ ਜ਼ਿਮੀਂਦਾਰ ਕਿਤੇ ਕੋਈ ਪਨੀਰੀ ਦੀ ਬਿਜਾਈ ਕਰਨੀ ਆ ਅਤੇ ਉੱਥੇ ਖੇਤ ਸਾਫ਼ ਕਰਨ ਲਈ ਵੀ ਅੱਗ ਲਾਉਂਦੇ ਸੀ ਅਤੇ ਥੋੜ੍ਹਾ ਜਿਹਾ ਵੀ ਹਵਾ ਦਾ ਬੁੱਲਾ ਆਉਂਦਾ ਸੀ ਅਤੇ ਉਹ ਜਿਹੜੀਆਂ ਅੱਗੇ ਵਾਧਾ ਹੋਇਆ ਕਣਕ ਦੀ ਅੱਗ ਦਾ ਕਾਰਨ ਉਹਨਾਂ ਵੱਲੋਂ ਵੀ ਬਣਦਾ ਸੀ ਅਤੇ ਉਹਦੇ ਨਾਲ ਸਾਡੇ ਨੁਕਸਾਨ ਵੀ ਹੋਏ ਆ।
ਜੀ।
ਇਸ ਕਰਕੇ ਕਿਸਾਨ ਭਰਾਵੋ ਵੇਖੋ, ਅੱਗ ਲਾਉਣ ਦੇ ਨੁਕਸਾਨ, ਕਿਉਂਕਿ ਇਹਦੇ 'ਚ ਜਿਹੜੀ ਵੀ ਸਾਡੀ ਫਸਲਾਂ ਦੀ ਰਹਿੰਦ ਖੂੰਹਦ ਹੁੰਦੀ ਆ, ਉਹਦੇ 'ਚ ਸਾਡੇ ਸਾਰੇ ਤੱਤ ਹੀ ਆ, ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਜਿੰਨੇ ਵੀ ਤੱਤ ਅਸੀਂ ਜ਼ਮੀਨ ਦੇ ਵਿੱਚ ਹੁੰਦੇ ਆ ਜਾਂ ਬਾਹਰੋਂ ਪਾਉਣੇ ਆ, ਉਹ ਜਦੋਂ ਅਸੀਂ ਉਹਨੂੰ ਅੱਗ ਲਾਉਣੇ ਆ ਤਾਂ ਉਹ ਤੱਤ ਵੀ ਵਿੱਚੇ ਖਤਮ ਹੋ ਜਾਂਦੇ ਆ।
ਜੀ। ਜੀ।
ਇਸ ਕਰਕੇ ਉਹਦਾ ਲੋਸ ਹੁੰਦਾ ਅੱਗ ਲਾਉਣ ਦੇ ਨਾਲ। ਦੂਜਾ ਹੈਗਾ ਵੀ ਸਾਡੇ ਜਿਹੜੇ ਕਈ ਤਰ੍ਹਾਂ ਦੇ ਜੀਵਾਣੂ ਕੰਮ ਕਰ ਰਹੇ ਆ ਜ਼ਮੀਨ ਦੇ ਵਿੱਚ, ਉਹਨਾਂ ਦਾ ਵੀ ਬਹੁਤ ਇਸ ਹਾਈ ਟੈਂਪਰੇਚਰ ਜ਼ਿਆਦਾ ਤਾਪਮਾਨ 'ਤੇ ਉਹਨਾਂ ਦਾ ਵੀ ਨੁਕਸਾਨ ਹੁੰਦਾ।
ਜੀ।
ਐਕਸੀਡੈਂਟਾਂ ਦਾ ਕਾਰਨ ਜਿਹੜਾ ਅੱਗ ਦਾ ਧੂੰਆਂ ਉਹ ਬਣਦਾ ਹੈਗਾ।
ਜੀ।
ਸਾਡੀਆਂ ਬਿਮਾਰੀਆਂ, ਸਾਡੇ ਪਸ਼ੂਆਂ ਦੀਆਂ ਬਿਮਾਰੀਆਂ, ਉਹਦਾ ਕਾਰਨ ਆ ਜਿਹੜਾ ਇਹ ਅੱਗ ਦਾ ਧੂੰਆਂ ਬਣਦਾ ਹੈਗਾ। ਇਸ ਕਰਕੇ ਕਿਸਾਨ ਭਰਾਵੋ, ਸਾਡੀ ਜੇਕਰ ਅਸੀਂ ਜ਼ਮੀਨ ਦੀ ਸਿਹਤ, ਸਾਡੀ ਹਵਾ ਦੀ ਸਿਹਤ ਠੀਕ ਰੱਖਣੀ ਆ, ਐਕਸੀਡੈਂਟਾਂ ਤੋਂ ਬਚਾਅ ਰੱਖਣਾ ਹੈਗਾ ਜਾਂ ਹੋਰ ਕਿਸੇ ਵੀ ਗੈਰ ਕੁਦਰਤੀ ਵਰਤਾਰੇ ਦੇ ਵਿੱਚ ਇਹ ਕੰਮ ਕਰਾਂਗੇ ਤਾਂ ਫਿਰ ਸਾਡਾ ਨੁਕਸਾਨ ਆ। ਅਤੇ ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਵੀ ਅੱਗ ਲਾਉਣ ਵਾਲਾ ਕੰਮ ਅਸੀਂ ਨਹੀਂ ਕਰਾਂਗੇ।
ਤੁਹਾਡੀ ਗੱਲ ਤੋਂ ਡਾਕਟਰ ਸਾਹਿਬ ਇੱਕ ਇਹ ਵੀ ਧਿਆਨ 'ਚ ਆਇਆ ਕਿ ਪਹਿਲਾਂ ਜਦੋਂ ਪੁਰਾਣੇ ਸਮਿਆਂ ਦੇ ਵਿੱਚ ਲੋਕ ਵਾਹੀ ਕਰਦੇ ਸੀ ਖੇਤਾਂ ਦੀ, ਤਾਂ ਖੇਤਾਂ ਦੇ ਵਿੱਚ ਜਦੋਂ ਹਲ ਚਲਾਉਂਦੇ ਸੀ ਤਾਂ ਬੜੇ ਜਾਨਵਰ ਆਉਂਦੇ ਹੁੰਦੇ ਸੀ। ਉਹਦਾ ਕਾਰਨ ਇਹ ਸੀ ਵੀ ਜ਼ਮੀਨ ਦੇ ਵਿੱਚ ਜਿਹੜਾ ਜੈਵਿਕ ਮਾਦਾ ਬਹੁਤ ਸੀਗਾ ਅਤੇ ਜਿੱਦਾਂ ਤੁਸੀਂ ਗੱਲ ਕੀਤੀ ਕਿ ਜ਼ਮੀਨ ਦੇ ਵਿੱਚ ਜਿਹੜੇ ਜੀਵਾਣੂ ਹੁੰਦੇ ਉਹ ਨਸ਼ਟ ਹੋ ਜਾਂਦੇ, ਇਹਦਾ ਮਤਲਬ ਪਹਿਲਾਂ ਜੀਵਾਣੂ ਬਹੁਤ ਹੁੰਦੇ ਸੀ, ਹੁਣ ਜੀਵਾਣੂ ਘੱਟ ਰਹੇ ਨੇ ਅਤੇ ਉਹਦਾ ਸਾਨੂੰ ਇਹ ਵੀ ਨੁਕਸਾਨ ਹੋ ਰਿਹਾ ਕਿ ਸਾਨੂੰ ਬਾਹਰੋਂ ਖਾਦਾਂ ਲੈ ਕੇ ਵੀ ਪਾਉਣੀਆਂ ਪੈ ਰਹੀਆਂ ਨੇ।
ਬਿਲਕੁਲ ਬਿਲਕੁਲ ਹਾਂ, ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਸੋ ਇਹ ਜੀਵਾਣੂ।
ਹਾਂ, ਨਹੀਂ ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਕਿਉਂਕਿ ਜਦੋਂ ਅਸੀਂ ਰਹਿੰਦ ਖੂੰਹਦ ਜ਼ਮੀਨ ਦੇ ਵਿੱਚ ਵਾਹੁੰਦੇ ਹਾਂ ਅਤੇ ਸਾਡਾ ਜੈਵਿਕ ਮਾਦਾ ਵੱਧਦਾ ਹੈਗਾ, ਜੈਵਿਕ ਮਾਦਾ ਹੀ ਹੋਊਗਾ ਅਤੇ ਉਹਦੇ 'ਤੇ ਜੀਵਾਣੂ ਵਧਣ ਫੁੱਲਣਗੇ।
ਜੀ। ਜੀ।
ਪਰ ਜੇਕਰ ਅਸੀਂ ਜੈਵਿਕ ਮਾਦਾ ਸਾੜ ਦਿਆਂਗੇ ਜਾਂ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਾਂਗੇ ਤਾਂ ਸਾਡਾ ਜਿਹੜਾ ਜੈਵਿਕ ਮਾਦਾ ਜਾਂ ਔਰਗੈਨਿਕ ਮੈਟਰ ਆ ਸੋਇਲ ਦਾ, ਉਹ ਬਹੁਤ ਘੱਟ ਜੂਗਾ ਅਤੇ ਉਹਦੇ ਨਾਲ ਸਾਡੀ ਉਪਜਾਊ ਸ਼ਕਤੀ ਘੱਟ ਜਾਂਦੀ ਆ, ਉਹਦੇ ਨਾਲ ਜ਼ਮੀਨ ਦੀ ਪਾਣੀ ਜਜ਼ਬ ਕਰਨ ਦੀ ਸ਼ਕਤੀ ਹੈ ਜਿਹੜੀ ਉਹ ਘੱਟ ਜਾਂਦੀ ਆ।
ਜੀ।
ਇਸ ਕਰਕੇ ਅਸੀਂ ਕਿਸਾਨ ਭਰਾਵੋ, ਸਾਡੇ ਸਭ ਦੇ ਫਾਇਦੇ 'ਚ ਹੀ ਹੈਗਾ ਵੀ ਅਸੀਂ ਕਿਸੇ ਵੀ ਫਸਲ ਦੀ, ਭਾਵੇਂ ਉਹ ਝੋਨੇ ਦੀ ਪਰਾਲੀ ਹੋਵੇ, ਬਾਸਮਤੀ ਦੀ ਪਰਾਲੀ ਹੋਵੇ ਜਾਂ ਹੁਣ ਜਿਹੜਾ ਸੀਜ਼ਨ ਚੱਲ ਰਿਹਾ ਕਣਕ ਦੇ ਨਾੜ ਦਾ, ਇਹਨੂੰ ਅੱਗ ਨਹੀਂ ਲਾਉਣਾ ਸਾਡੀ ਬੇਨਤੀ ਆ।
ਜੀ।
ਪਰ ਸਾਡੀ ਉਹਦੇ ਵੱਲੋਂ ਵੀ ਜ਼ਰੂਰੀ ਆ ਵੀ ਪ੍ਰਸ਼ਾਸਨ ਵੱਲੋਂ ਵੀ ਕਿਸੇ ਸਖਤੀ ਦਾ ਸਾਹਮਣਾ ਨਾ ਕਰਨਾ ਪਵੇ, ਇਸ ਕਰਕੇ ਜ਼ਰੂਰੀ ਆ ਕਿਉਂਕਿ ਟੀਮਾਂ ਬਣੀਆਂ ਹੋਈਆਂ ਨੇ, ਉਹ ਤੁਹਾਡੀ ਨਿਗਾਹ ਵੀ ਰੱਖ ਰਹੀਆਂ ਵੀ ਜਿਹੜਾ ਕਿਸਾਨ ਭਰਾ ਅੱਗ ਲਾਊਗਾ, ਪਰ ਅਸੀਂ ਨਹੀਂ ਚਾਹੁੰਦੇ ਕਿ ਤੁਹਾਡੇ 'ਤੇ ਕੋਈ ਸਖਤੀ ਹੋਵੇ। ਇਹ ਜ਼ਰੂਰੀ ਆ ਵੀ ਅਸੀਂ ਇਹ ਕੰਮ ਨਹੀਂ ਕਰਾਂਗੇ।
ਸੋ ਇਹ ਤਾਂ ਸੀ ਸਾਡੇ ਕਿਸਾਨ ਭਰਾਵਾਂ ਨੂੰ ਅਪੀਲ। ਹੁਣ ਡਾਕਟਰ ਸਾਹਿਬ, ਜਿਹੜੀ ਮਿੱਟੀ ਦੀ ਸਿਹਤ ਬਰਕਰਾਰ ਰੱਖਣ ਦੀ ਤੁਸੀਂ ਗੱਲ ਕੀਤੀ ਹੈ, ਤੇ ਸਾਡੇ ਕਿਸਾਨਾਂ ਨੂੰ ਕੀ ਸੁਨੇਹਾ ਦਿਓਗੇ ਕਿ ਇਹ ਜਿਹੜੇ ਇੱਕ ਤਾਂ ਅੱਗ ਨਾ ਲਾਈ ਜਾਵੇ, ਇੱਕ ਜਿਹੜਾ ਕਣਕ ਦੀ ਨਾੜ ਦੀ ਜਿਹੜੀ ਰਹਿੰਦ ਖੂੰਹਦ ਹੈ ਉਹਨੂੰ ਜ਼ਮੀਨ 'ਚ ਕਿਸ ਤਰ੍ਹਾਂ ਮਿਲਾਇਆ ਜਾਵੇ ਤਾਂ ਤਾਂ ਕਿ ਜਿਹੜੀ ਮਿੱਟੀ ਦੀ ਉਪਜਾਊ ਸ਼ਕਤੀ ਬਣੀ ਰਹੇ ਅਤੇ ਸਾਨੂੰ ਬੇਲੋੜੀਆਂ ਖਾਦਾਂ ਵਿੱਚ ਨਾ ਪਾਉਣੀਆਂ ਪੈਣ?
ਉਹ ਤਾਂ ਦੇਖੋ, ਜਿਹੜੇ ਜਿੰਨੇ ਵੀ ਸਾਡੇ ਕੋਲ ਮਸ਼ੀਨਰੀ ਦੀ ਕੋਈ ਕਮੀ ਨਹੀਂ ਹੈਗੀ। ਜਦੋਂ ਅਸੀਂ ਭਾਵੇਂ ਤੂੜੀ ਬਣਾਉਣ ਤੋਂ ਬਾਅਦ ਵੀ ਜਾਂ ਜੇ ਤੂੜੀ ਨਹੀਂ ਵੀ ਬਣਾਉਣੀ ਤਾਂ ਉਹਦੇ ਲਈ ਵੀ ਅਸੀਂ ਸਾਡੇ ਕੋਲੇ ਸੰਦ ਹੈਗੇ ਆ, ਸਾਡੇ ਕੋਲੇ ਜਿਹੜੇ ਇੰਪਲੀਮੈਂਟ ਇਸ ਤਰ੍ਹਾਂ ਦੇ ਆ, ਸਾਡੇ ਕੋਲ ਟਰੈਕਟਰ ਵੀ ਹੈਗੇ ਆ ਵੀ ਉਹ ਜਿਹੜੇ ਸੰਦ ਵਰਤ ਕੇ ਅਸੀਂ ਉਹਨੂੰ ਜ਼ਮੀਨ ਦੇ ਵਿੱਚ ਮਿਲਾ ਸਕਦੇ ਹਾਂ।
ਜੀ।
ਅਤੇ ਉਸ ਤੋਂ ਬਾਅਦ ਜਿਹੜਾ ਅਸੀਂ ਭਾਵੇਂ ਅਸੀਂ ਕਾਟਨ ਦੀ ਬਿਜਾਈ ਕਰਕੇ, ਨਰਮੇ ਦੀ ਬਿਜਾਈ ਜਿਹੜੀ ਹੁਣ ਚੱਲ ਰਹੀ ਹੈਗੀ ਆ, ਜਾਂ ਉਸ ਤੋਂ ਬਾਅਦ ਬਾਅਦ 'ਚ ਬਾਸਮਤੀ ਜਾਂ ਝੋਨਾ ਲਾਉਣ ਦੀ ਗੱਲ ਕਰਕੇ ਭਾਵੇਂ ਉਹਦੀ ਸਿੱਧੀ ਬਿਜਾਈ ਕਰਕੇ, ਤਾਂ ਉਹ ਬੜਾ ਸੌਖਾ ਹੋ ਜਾਂਦਾ। ਇਸ ਕਰਕੇ ਇਹਨੂੰ ਜ਼ਮੀਨ ਦੇ ਵਿੱਚ ਮਿਲਾਈਏ, ਨਾ ਕਿ ਇਹਨੂੰ ਅੱਗ ਲਾਈਏ।
ਬਹੁਤ ਬਹੁਤ ਧੰਨਵਾਦ। ਇਹ ਸਨ ਡਾਕਟਰ ਕਰਨਜੀਤ ਸਿੰਘ ਗਿੱਲ, ਮੁੱਖ ਖੇਤੀਬਾੜੀ ਅਫਸਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਜਿਹੜੇ ਕਣਕ ਦੇ ਨਾੜ ਨੂੰ ਜਾਂ ਕਣਕ ਦੀ ਰਹਿੰਦ ਖੂੰਹਦ ਨੂੰ ਅੱਗ ਨਾ ਲਾਈਏ ਤੇ ਇਹਦੇ ਨੁਕਸਾਨ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕਰ ਰਹੇ ਸੀ। ਸੋ ਬੇਨਤੀ ਹੈ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀਆਂ ਖੇਤੀ ਸੂਚਨਾਵਾਂ ਦੇ ਸੰਬੰਧ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਖਰੇ ਵੱਖਰੇ ਵਿਸ਼ਿਆਂ ਦੇ ਉੱਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਦਾ ਰਹਾਂਗੇ। ਸੋ ਸਾਰੇ ਕਿਸਾਨ ਭਰਾਵਾਂ ਨੂੰ ਅਪੀਲ ਹੈ ਕਿ ਇਸ ਉਪਰਾਲੇ ਨੂੰ, YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕੀਤਾ ਜਾਵੇ ਔਰ ਲਾਈਕ ਕੀਤਾ ਜਾਵੇ ਔਰ ਕਿਸਾਨਾਂ ਦੇ ਵਿੱਚ ਸ਼ੇਅਰ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਖੇਤੀ ਨਾਲ ਸੰਬੰਧਿਤ ਸੂਚਨਾਵਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਉਹ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚ ਸਕਣ ਅਤੇ ਕਿਸਾਨ ਉਹਨਾਂ ਦਾ ਲਾਹਾ ਲੈ ਸਕਣ ਔਰ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਸਰਕਾਰ ਦੀਆਂ ਸਕੀਮਾਂ ਨੇ, ਸਰਕਾਰ ਦੀਆਂ ਗਤੀਵਿਧੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਸਕਣ ਔਰ ਕਿਸਾਨ ਵੀਰ ਇਹਨਾਂ ਸਾਰੀਆਂ ਸੂਚਨਾਵਾਂ ਨੂੰ ਪ੍ਰਾਪਤ ਕਰ ਸਕਣ। ਸੋ ਅੰਤ ਦੇ ਵਿੱਚ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।